ਤੁਸੀਂ ਵੀ ਜਲ ਛਕਣਾ?
ਜੀ ਜੀ। ਨਹੀਂ ਕਿਸੇ ਗੱਲ ਦੀ ਯਾਰ।
ਸਵਾਦ ਬੜਾ ਲੱਗਦਾ ਨਾ। ਜਿੰਦਰ ਕਰਨ ਡਿਆ ਅੱਜ ਆ। ਰਾਣਾ ਮੇਰਾ ਯਾਰ ਸੁੱਤਾ ਵੇ ਰਾਣਾ। ਹਾਂ
ਯਾਰ ਤਾਂ ਯਾਰ ਹੀ ਰਹਿਣਾ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ।
ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਕਿੰਨੇ ਮਾਰਿਆ ਧੱਕਾ ਤੈਨੂੰ?
ਆ ਵੇਗੀ ਝੂਠ ਜੀ ਇੱਕ।
ਜਿਹੜਾ ਮਨੁੱਖ ਆਪਣੀ ਮਰਜ਼ੀ ਅਨੁਸਾਰ ਤੁਰਦਾ ਹੈ, ਉਹ ਪ੍ਰਭੂ ਤੋਂ।
ਸਾਹਿਬ ਅਸੀਂ ਤੁਰੇ ਸੀ ਤੇ ਖਡੂਰ ਸਾਹਿਬ ਪਹੁੰਚ ਗਏ ਆ। ਰਾਣੇ ਲਵੋ ਪ੍ਰਸ਼ਾਦ ਯਾਰ, ਚੱਲੀਏ। ਸਵਾਦ ਚਾਹ ਠੀਕ ਆ।
ਦੇਖਾ ਨਾਮ ਕਾਮਾਂਗਾ ਅਟਾਲ।
ਸੁਲਤਾਨਪੁਰ ਪਹੁੰਚਦੇ ਆ ਸਾਰੇ। ਪਹਿਲਾਂ ਅਸੀਂ ਛਕਿਆ ਜਲ। ਤੁਸੀਂ ਵੀ ਜਲ ਛਕਣਾ?
ਜੀ ਜੀ।
ਛਕੋ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਸਾਰੀ ਦੁਨੀਆ ਤੇ ਸੁੱਖ ਰੱਖੀ ਮਹਾਰਾਜ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਮਹਾਰਾਜ ਭੁੱਲ ਚੁੱਕ ਮਾਫ ਕਰੀ ਸੱਚੇ ਪਾਤਸ਼ਾਹ।
ਪੰਕਜ ਮੋਹ ਬਾਗ ਨ ਜਾਵੈ, ਮਨ ਦੇਖਾ ਜੀਅਰੇ। ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮੇਲੜੀ ਹੋਈ ਮੀਰਾ। ਅਵਰ ਕਾਜ ਤੇਰੇ ਪਤਾ ਨ।
ਲਓ ਜੀ, ਆ ਬੇਰ ਸਾਹਿਬ, ਭੋਰਾ ਸਾਹਿਬ।
ਮੋਰ ਪਰਿਵਾਰਾ, ਵੇਦ ਪੁੱਤਰ ਸਭੈ ਕਰਤਾਰਾ। ਹੋਰ ਚਾਲਿ ਕਰ।
ਲਓ ਜੀ, ਇਹ ਨਦੀ ਵੱਲ ਨੂੰ ਰਸਤਾ ਜਾਂਦਾ। ਗੁਰ- ਕਿਹੜੀ?
ਗੋਦਾਵਰੀ ਨਦੀ।
ਨਹੀਂ ਨਹੀਂ, ਉਹ ਤਾਂ ਉਧਰ ਗੋਦਾਵਰੀ। ਲਓ ਜੀ, ਵੇਈ ਨਦੀ ਦਾ ਕਰੋ ਦਰਸ਼ਨ ਦੀਦਾਰੇ। ਤੇ ਸੰਗਤ ਸਾਡੀ ਚੱਲੀ ਆ। ਇਹ ਮੁੰਡੇ ਬੜੇ ਸ਼ੋਲੇ ਆ, ਭੱਜ ਭੱਜ ਜਾਂਦੇ ਆ।
ਮੈਂ ਕਿਹਾ ਮੈਂ ਸੁੱਖਾ ਕਰਾਈ
ਤੁਸੀਂ ਪ੍ਰਸ਼ਾਦ ਹੀ ਸਾਰੇ ਖਾਣ ਤੇ ਹੋਏ ਜੇ। ਹੈਂ?
ਵੇਖਾ ਨਦੀ।
ਦੇ ਦੇ
ਉਹ ਨਾ ਯਾਰ,
ਥੋੜਾ ਜਿਹਾ ਨਹੀਂ
ਉਹਦੇ ਥੱਲੇ ਲਾ।
ਉਹ ਦੇ ਦੇ ਥੋੜਾ ਜਿਹਾ।
ਕਹਣੇ ਮੁੱਲ ਲੈ ਲੈ ਖਾਂਦੇ ਅੱਗੇ।
ਕਿੰਨੇ ਦਾ? ਕਿੰਨੇ ਦਾ?
ਦੂਰੀ ਰਹੀ ਆਇਆ।
ਕਿੰਨੇ ਦਾ? ਤੇ ਫਿਰ ਐਵੇਂ ਕਹਿੰਦਾ ਮੁੱਲ ਲੈ ਖਾਣ ਦੇ।
ਓਏ ਮੁੱਲ ਅੱਗੇ ਲੈਂਦੇ ਸੀ।
ਪਿਛਲੀ ਵਾਰੀ ਬਾਬੇ ਬੁੱਢੇ ਜਾ ਕੇ ਮੁੱਲ ਲੈ ਖਾਧੀ ਏ ਕੜਾਹ।
ਅੱਛਾ।
ਗੁਰੂ ਘਰ ਚ ਕਮੀ ਕਿਸੇ ਗੱਲ ਦੀ ਯਾਰ।
ਸਵਾਦ ਬੜਾ ਲੱਗਦਾ ਨਾ।
ਬੜਾ ਬੜਾ।
ਆਪਾਂ ਵੀ ਮਾਨਸਾ ਵਾਲੀ ਬੰਨੀ ਫਿਰਦਾ।
ਸਤਿ ਸ੍ਰੀ ਅਕਾਲ। ਲਓ ਜੀ, ਸੁਲਤਾਨਪੁਰ ਲੋਧੀ ਤੋਂ ਆਪਾਂ ਤੁਰ ਪਏ ਆ। ਹੁਣ ਗੋਇੰਦਵਾਲ ਸਾਹਿਬ ਖੜਾਂਗੇ ਜਾ ਕੇ। ਨਾਈਟ ਉੱਥੇ ਰਵਾਂਗੇ, ਸੁਬਾਹ ਉੱਥੋਂ ਚੱਲਾਂਗੇ।
ਗੋਇੰਦਵਾਲ ਸਾਹਿਬ ਪਹੁੰਚ ਗਏ ਜੀ, ਗੋਇੰਦਵਾਲ ਸਾਹਿਬ। ਲਓ ਜੀ, ਭਾਂਡੇ ਲੈ ਲਿਆ, ਬਾਟੀ ਰੱਖੀ ਯਾਰ, ਰੱਖੀ ਇੱਕ ਚਮਚਾ ਵੀ ਰੱਖ।
ਠੀਕ ਹੈ, ਰੱਖ ਦੇ।
ਰਾਜ ਰਾਜ ਆ ਫੜੀ ਇੱਕ। ਲਓ ਜੀ, ਹੁਣ ਲੱਗੇ ਆ ਪ੍ਰਸ਼ਾਦਾ ਛਕਣ। ਸੰਗਤ ਸਾਰੀ ਚਲੀ ਗਈ ਆ।
ਮੇਰੀ ਤਾਂ
ਚੱਲ ਤੂੰ ਵੀ, ਤੂੰ ਨਹੀਂ ਛਕਣਾ? ਉਹ ਕਿੱਧਰ ਬਹਿ ਗਏ ਹੁਣ? ਐ ਨੂੰ ਮੁੜੇ ਆਉਂਦੇ ਜੇ। ਚਲੋ ਫਿਰ, ਚਲੋ। ਆਇਆ ਵੀ, ਬਹਿ ਜਾਓ, ਬਹਿ ਜਾਓ। ਆਪਾਂ ਲੱਗੇ ਪ੍ਰਸ਼ਾਦਾ ਛਕਣ, ਆਇਓ ਜਿਹਨੇ ਜਿਹਨੇ ਛਕਣਾ ਗੁਰੂ ਘਰ ਦਾ। ਪ੍ਰਸ਼ਾਦਾ ਛਕ ਕੇ ਫਿਰ ਆਪਾਂ ਛਕੀ ਜੀ ਚਾਹ ਗੁਰੂ ਘਰ ਦੀ। ਪ੍ਰਸ਼ਾਦਾ ਛਕਾਉਣ ਤੋਂ ਪਹਿਲਾਂ ਸੇਵਾਦਾਰ ਪੂਰੀ ਸਫਾਈ ਕਰਦੇ ਵੇਖੋ, ਫਰਸ਼ ਨੂੰ ਚੰਗੀ ਤਰ੍ਹਾਂ ਪਾਣੀ ਮਾਰ ਕੇ, ਰੈਪਰ ਮਾਰ ਕੇ ਫਿਰ ਸੰਗਤ ਨੂੰ ਉੱਧਰ ਬਾਈ ਜਾਂਦੇ। ਸੰਗਤ ਵੇਖੋ ਕਿੰਨੀ ਆਈ ਜਾਂਦੀ। ਲਓ ਜੀ, ਅਸੀਂ ਵੀ ਹੁਣ ਪ੍ਰਸ਼ਾਦਾ ਪ੍ਰਸ਼ੂਦਾ ਛਕ ਲਿਆ, ਆਰਾਮ ਕਰਨ ਲੱਗੇ ਆ।
ਸਰ
ਆ ਸਾਹਿਬ ਸੁੱਤੇ ਪਏ ਆ ਵੇਖੋ।
ਸਾਡੇ ਵੀ
ਆ ਰਾਣਾ ਮੇਰਾ ਯਾਰ ਸੁੱਤਾ ਪਿਆ ਰਾਣਾ। ਹੈਂ,
ਯਾਰ ਤਾਂ ਯਾਰ ਹੀ ਰਹਿਣਾ ਯਾਰ, ਯਾਰ ਕਿੱਧਰ ਚਲਾ ਗਿਆ?
ਸਹੀ ਗੱਲ ਹੈ।
ਮੋਬਾਈਲ
ਹਾਂ,
ਬਾਕੀ ਕਾਵਾਂ ਵੇਲੇ ਦੀਆਂ ਯਾਰੀਆਂ ਕਿੱਧਰ।
ਆ ਵੇ ਹਾਏ,
ਮੋਬਾਈਲ
ਹਾਂ, ਸੌਂਨੇ ਆ, ਸੌਂਨੇ ਆ ਬਸ।
ਸੌਂ ਜਾ ਹੁਣ ਤੂੰ। ਸੰਗਤ ਬੜੀ ਰਾਣੇ ਆਈ ਜਾਂਦੀ ਵੇਖ, ਹੋਰ ਆ ਗਈ ਆ।
ਹਾਂ, ਸੰਗਤ ਫਿਰ ਗੁਰੂ ਘਰ ਏ ਮੇਲ ਪਰ ਇਹ ਦੋ ਵਜੇ ਤੱਕ ਫੁੱਲ ਹੋ ਜਾਣਾ।
ਹਾਂ, ਵਾਕਿਆ ਹੋ ਜਾਣਾ ਦੋ ਵਜੇ ਤੱਕ ਫੁੱਲ। ਲਓ ਜੀ, ਸਾਨੂੰ ਰੁਲੇ ਜੇ ਨਾ ਵੇਖੋ, ਕਿਉਂਕਿ ਟਾਈਮ ਹੋ ਗਿਆ ਸਾਢੇ ਤਿੰਨ ਦਾ।
ਹੂੰ
ਅਸੀਂ ਹੈਗੇ ਆ ਗੁਰਦੁਆਰਾ ਸਾਹਿਬ ਬੌਲੀ ਸਾਹਿਬ।
ਇਸ਼ਨਾਨ ਦੀ ਤਿਆਰੀ ਹੈ।
ਇਸ਼ਨਾਨ ਦੀ ਤਿਆਰੀ ਆ। ਆਵੇ ਲੋ, ਕੱਪੜੇ ਕੁਪੜੇ ਸਾਡੇ ਹੱਥ 'ਚ ਆ।
ਉਸ ਤੋਂ ਬਾਅਦ ਨਾਮ ਜਪਾਂਗੇ।
ਹੋਰ ਫਿਰ ਰੱਬ ਦਾ ਨਾਮ ਲੈ ਕੇ
ਇਸ਼ਨਾਨ ਪਾਣੀ ਕਰਕੇ ਮੱਥਾ ਟੇਕ ਗੁਰੂ ਮਹਾਰਾਜ ਨੂੰ ਧਿਆ ਕੇ।
ਹੋਰ ਫਿਰ ਧੁੱਪਾ ਦੇ ਨੇ ਚੱਲੇ। ਸਾਫ ਸੁਥਰੇ ਬਾਥਰੂਮ ਆ ਬਾਬਾ ਜੀ ਦੇ, ਕਿੰਨੀ ਸਫਾਈ ਆ ਬਾਥਰੂਮਾਂ 'ਚ। ਇੱਧਰ ਫਲੱਸ਼ਾਂ ਨੇ, ਉੱਧਰ ਨਹਾਉਣ ਵਾਲਾ, ਇੱਧਰ ਹੀ ਇਸ਼ਨਾਨ ਘਰ। ਆਪਾਂ ਤੁਹਾਨੂੰ ਇਸ਼ਨਾਨ ਕਰ ਲਿਆ, ਬਲਜਿੰਦਰ ਕਰਨ ਡਿਆ ਜੀ, ਦੇਖੋ ਬੰਦ ਹੋ ਜਾਂਦਾ ਫਿਰ। ਆ ਲੈ, ਜਗ ਪਈ, ਜਗ ਪਈ, ਜਗ ਪਈ, ਬੱਲੇ ਬੱਲੇ ਹੋ ਗਈ। ਲਾਈਟ ਗਈ ਸੀ ਜੀ, ਆ ਗਈ ਆ।
ਆ ਗਏ ਆ। ਮੀਂਹ ਤੇ ਹਨੇਰ ਬੜਾ, ਮੀਂਹ ਵੀ ਹੈਗਾ ਥੋੜਾ ਥੋੜਾ, ਹਨੇਰੀ ਤਾਂ ਬਹੁਤ ਜ਼ਿਆਦੀ ਆ ਨਾ। ਸੰਗਤ ਸਭ ਉੱਠੀ ਫਿਰਦੀ ਆ, ਇਹ ਨਹੀਂ ਗਾ ਵੀ ਸੰਗਤ ਉੱਠੀ ਨਹੀਂ ਗੀ। ਲਓ ਜੀ, ਟਾਈਮ ਹੋਇਆ ਏ ਚਾਰ ਦਸ ਦਾ। ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ। ਹੁਣ ਮੱਥਾ ਟੇਕਦੇ ਆ ਬਾਬਾ ਜੀ ਦੇ, ਫਿਰ ਇਹ ਤੋਂ ਚਾਲੇ ਪਾ ਦੇਣੇ ਅਸੀਂ ਅੱਗੇ। ਮੀਂਹ ਪੈਣ ਡਿਆ ਜੀ, ਵੇਖੋ ਗੁਰੂ ਘਰ ਮੀਂਹ ਬਹੁਤ ਜ਼ਿਆਦਾ। ਕਿੱਧਰ ਲੱਗੀ ਆਪਣੀ ਟਰਾਲੀ? ਹੈਲੋ, ਉਹ ਬੋਲਦਾ ਨਹੀਂ। ਕਿੱਥੇ ਅੰਦਰ ਲੱਗੀ ਹਾਲ ਚ? ਆ ਗਿਆ ਜੀ ਰਾਣਾ, ਆ ਗਿਆ ਜੀ ਰਾਣਾ। ਓਏ ਮੈਂ ਕਿਹਾ ਟਰਾਲੀ ਕਿੱਥੇ ਲੱਗੀ ਏ?
ਆਹ ਵੇ ਅੰਦਰ ਲੱਗੀ ਇੱਧਰ।
ਠੀਕ ਹੈ।
ਗੱਦਿਆਂ ਦੀ ਸੇਵਾ ਕਰੋ।
ਠੀਕ ਆ। ਮੀਂਹ ਬੜਾ ਪਈ ਜਾਂਦਾ ਮੀਂਹ। ਹਾਂ, ਸਭ ਟਰੈਕਟਰ ਅੰਦਰ ਲੱਗੇ ਆ ਜੀ, ਟਰੈਕਟਰ ਟਰਾਲੀਆਂ ਸਭ ਅੰਦਰ। ਹਨੇਰਾ ਥੋੜਾ ਜਿਹਾ, ਵੀਡੀਓ ਤਾਂ ਨਹੀਂ ਸਾਫ਼ ਆਉਂਦੀ ਕਿਉਂਕਿ ਟਾਈਮ ਹੈਗਾ ਸਾਢੇ ਕੁ ਚਾਰ, ਸਵਾ ਚਾਰ ਦਾ। ਆ ਫੜ, ਫੜੀ, ਫੜ ਇੱਕ।
ਇਹ ਰਾਤ ਇੱਥੇ ਸੁੱਤੇ ਤੁਸੀਂ?
ਇਹ ਟਰਾਲੀ ਸੁੱਤੇ ਆ। ਫਾਲਾ ਭਰਾਵਾ, ਇੱਕ ਇੱਕ ਪਹੁੰਚੇਗਾ। ਚਲੋ, ਇਹ ਆ ਕਿਤੇ ਡਿੱਗ ਗਿਆ। ਫੜ ਭਰਾ। ਲਓ ਜੀ, ਗੱਦੇ ਰੱਖਤੇ ਆਪਾਂ ਟਰਾਲੀ 'ਚ। ਹੁਣ ਚਾਹ ਛਕਦੇ, ਚਾਹ ਨਾਲੇ ਕਿੱਟਾ ਵੀ ਰੱਖ ਦਈਏ।
ਆਪਾਂ ਨੂੰ ਬੱਤੀ ਲਿਆਉਣੀ ਲੱਗੀ ਆ।
ਫਤਿਹ ਹੋ ਗਈ, ਫਤਿਹ। ਹੁਣ ਆਪਾਂ ਜਾਣਾ ਕਿੱਧਰ ਹੈ?
ਹੁਣ ਆਪਾਂ ਬੋਲੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਹਰੇਕ ਪੌੜੀ ਦੇ ਉੱਪਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਕੇ ਥੱਲੇ ਜਾਣਾ ਹੈ।
ਠੀਕ ਹੈ।
ਠੀਕ ਹੈ। ਇਸ਼ਨਾਨ ਕਰਕੇ ਉਸ ਤੋਂ ਬਾਅਦ ਆ ਕੇ ਮੱਥਾ ਟੇਕ ਕੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ, ਮਹਾਰਾਜ ਕਿਰਪਾ ਕਰਨ ਸਭ ਤੇ, ਚੜ੍ਹਦੀਆਂ ਕਲਾ ਰੱਖਣ।
ਹੂੰ ਹੂੰ ਮੀਂਹ ਪੈਣ ਡਿਆ ਯਾਰ ਬਾਹਰ, ਮੀਂਹ ਬਾਰੇ ਕੀ ਕਿਹਾ?
ਬਾਰਿਸ਼ ਬਾਰਿਸ਼ ਤਾਂ ਅੱਜ ਵੈਸੇ ਮੌਸਮ ਵਿਭਾਗ ਨੇ ਦੱਸੀ ਸੀਗੀ।
ਅੱਛਾ,
ਹਾਂਜੀ, ਤੇ
ਫਿਰ ਵੀ ਵੇਖ ਲਾ, ਨਹੀਂ ਆਪਾਂ ਨੂੰ ਤਾਂ ਨਹੀਂ ਸੀ ਨਾ ਵੀ ਪਊਗੀ।
ਹਾਂ, ਪਰ ਮਾਲਕ ਦੇ ਜਿਹੜੇ ਰੰਗ ਨੇ,
ਹਾਂ, ਆ ਵੇਖੋ ਕਿੰਨੀ ਬਾਰਿਸ਼ ਪੈ ਰਹੀ ਹੈ।
ਮਾਲਕ ਦੇ ਰੰਗ ਨਿਆਰੇ ਨੇ,
ਸਹੀ ਗੱਲ ਹੈ।
ਉਹਦੀ ਰਜ਼ਾ 'ਚ ਰਹਿਣਾ ਚਾਹੀਦਾ। ਮਾਲਕ ਚਲੋ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਵਾਹਿਗੁਰੂ।
ਹਾਂ ਹੂੰ
ਧੰਨ ਗੁਰੂ ਅਮਰਦਾਸ ਮਹਾਰਾਜ।
ਸਤਿਨਾਮ ਵਾਹਿਗੁਰੂ। ਸਾਹਮਣੇ ਹੈਗਾ ਜੀ ਗੁਰਦੁਆਰਾ, ਦਰਸ਼ਨ ਕਰ ਲਓ ਸੰਗਤ ਜੀ। ਅਸੀਂ ਹੁਣ ਮੱਥਾ ਟੇਕਦੇ ਹਾਂ। Okay bye. Satnam Waheguru ਸੱਚੇ ਪਾਤਸ਼ਾਹ।
ਨਮੋ ਚੰਦਰ ਚੰਦਰੇ ਨਮੋ ਬਾਨ ਬਾਨੇ ਨਮੋ।
ਮੀਂਹ ਵਰਖਾ ਪੈਣ ਡਈ ਹੈ ਜੀ।
ਸਰੂਪੇ।
ਜੀਓ।
ਲਓ ਜੀ, ਬੋਲੀ ਸਾਹਿਬ ਇਸ਼ਨਾਨ ਕਰਨ ਚੱਲੇ ਅਸੀਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਲਓ ਜੀ, ਅਸੀਂ ਪਾਠ ਕਰਦੇ ਬੋਲੀ ਸਾਹਿਬ ਪਹੁੰਚ ਚੁੱਕੇ ਆ। ਚੱਲ ਚੱਲ ਇਸ਼ਨਾਨ ਕਰ ਪੁੱਤ, ਕਰ ਲੋ ਕਰ ਲੋ, ਮਿੰਟ ਕਰੋ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸੱਚੇ ਪਾਤਸ਼ਾਹ।
ਸ਼ਲੋਕ ਮਹੱਲਾ ਤੀਜਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੀਵਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜੇ ਚੋਟਾਂ ਖਾਵੇ। ਬਿਨ ਸਤਿਗੁਰੂ ਸੁਖ ਕਦੇ ਨਾ ਪਾਵੇ ਭਾਈ, ਫਿਰ ਫਿਰ ਪਛੋਤਾਵੇ, ਫਿਰ ਫਿਰ ਪਛੋਤਾਵੇ। ਵਾਹਿਗੁਰੂ। ਅਰਥ, ਇਹ ਮਨੁੱਖ ਗੁਰੂ ਦਾ ਸਿੱਖ ਹੈ, ਗੁਰੂ ਦਾ ਮਿੱਤਰ ਹੈ, ਗੁਰੂ ਦਾ ਰਿਸ਼ਤੇਦਾਰ ਹੈ, ਜਿਹੜਾ ਗੁਰੂ ਦੀ ਰਜ਼ਾ ਵਿੱਚ ਤੁਰਦਾ ਹੈ। ਪਰ ਜਿਹੜਾ ਮਨੁੱਖ ਆਪਣੀ ਮਰਜ਼ੀ ਅਨੁਸਾਰ ਤੁਰਦਾ ਹੈ, ਉਹ ਪ੍ਰਭੂ ਤੋਂ ਵਿਛੜ ਕੇ ਦੁੱਖ ਸਹਾਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਰੈ ਪਰਮੇਸ਼ਰੈ ਕਰਤਾ ਕਰਤਾ ਮਰਤਾ ਮਰਤਾ ਜਵਾ ਕਰਤੇ ਮਰਤਾ ਮਰਤਾ ਨਰ ਨਾਇਕ ਕਲ ਕਾਇਕ ਹੈ। ਬਿਸਵੰਬਰ ਹੈ ਕਰੁਣਾਲੈ ਨਰਕ ਨਾਇਕ ਸਰਬਾਇ ਕੈ ਭੰਜਨੇ ਅਰ ਗੰਜਨੇ ਰਵਤਾ ਪੜੈ ਜਬ ਜਾਪਣੈ। ਆਕਲੰ ਕ੍ਰਿਤੈ ਸਰਵਾ ਕਰਤਾ ਕਰਤਾ ਕਰੈ ਅਵਤਾਰ ਪਰਮਾਤਮਾ ਸਰਵ ਆਤਮਾ ਆਤਮਾ ਸੇ ਜਸ ਕੀ ਜਸ। ਭੁਜੰਗ ਪ੍ਰਯਾਤ ਛੰਦ।
ਆਪਦੀ ਚੱਲੀਏ।
ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜ, ਨਮੋ ਰਾਜ ਸੰਗ ਤਾਮਸੰ ਪੇਖ ਨਾਮ ਕਾਮਗਾ ਅਟਾਗ। ਅਨਾਥੇ ਪਰਮਾਥੇ ਜੋਨੀ ਮੋਨੀ ਨ ਰਾਗ ਨ ਰੰਗੇ ਨ ਰੂਪੇ ਨ ਰੇਖੇ ਕਰਮ ਕਰਮੰਗਾ ਗੰਜੇ ਲੇਖੇ। ਭੁਜੰਗ ਪ੍ਰਿਆਤ ਛੰਦ।
ਚੱਲ।
ਆ ਬਾਊ ਮੱਥਾ ਟੇਕਿਆ ਸਾਰੇ?
ਓ ਕਿੰਨੇ ਮਾਰਿਆ ਧੱਕਾ ਤੈਨੂੰ?
ਆ ਵੇ ਹੈਗੀ ਝੂਠ ਜੀ ਇੱਕ।
ਕਿਉਂ ਬਈ ਧੱਕਾ ਮਾਰਿਆ?
ਹੈਗਾ ਰਿਸ਼ਤੇਦਾਰ, ਉਹਨਾਂ ਨੂੰ ਕੀ ਆਖੀਏ।
ਅੱਛਾ, ਨਹੀਂ ਤੂੰ ਕੁੜੀ ਐ, ਤੈਨੂੰ ਸੰਗ ਲੱਗਦੀ ਏ।
ਚੱਲ ਆਇਆ
ਲਓ ਜੀ, ਗੋਇੰਦਵਾਲ ਸਾਹਿਬ ਅਸੀਂ ਤੁਰੇ ਸੀ ਤੇ ਖਡੂਰ ਸਾਹਿਬ ਪਹੁੰਚ ਗਏ ਆ, ਪਰ ਇੱਥੇ ਆ ਕੇ ਇੱਕ ਨਵੀਂ ਚੀਜ਼ ਵੇਖੀ ਆ। ਬੋਰਡ ਵੇਖੋ ਕਿੰਨਾ ਪੁਰਾਣਾ, ਇੱਕ ਤੋਂ ਕਿੰਨੀ ਇਹਦੀ ਵੀ ਜੜ ਲੱਗ ਗਈ, ਇੱਕ ਉਹ ਲੱਗ ਗਈ, ਇੱਕ ਆਹ ਲੱਗ ਗਈ, ਇੱਕ ਆਹ ਲੱਗ ਗਈ। ਬਹੁਤ ਪੁਰਾਣਾ ਬੋਰਡ ਆ,
ਬਹੁਤ ਪੁਰਾਣਾ ਇਹ ਹੈਗਾ, ਤਕਰੀਬਨ ਚਾਲੀ ਸਾਲ ਪੁਰਾਣਾ,
ਹੋਊਗਾ ਹਨਾ ਚਾਲੀ ਤੋਂ ਵੀ ਜ਼ਿਆਦਾ ਯਾਰ।
ਸੱਠ ਸਾਲ ਚੱਲ।
ਇਹ ਚਾਲੀ ਸਾਲ ਪੁਰਾਣਾ ਹੈ।
ਹਾਂ, ਬੋਰਡ ਬੜਾ ਸੋਹਣਾ ਹੈਗਾ। ਹੁਣ ਤਾਂ ਖੇਤਾਂ ਖੂਤਾਂ 'ਚ ਹੈ ਹੀ ਨਹੀਂ ਗੇ ਰਾਣੇ।
ਨਾ ਨਾ, ਹੁਣ ਕਿੱਥੇ, ਆਪਣੇ ਏਰੀਏ ਤੇ ਜਮਾਂ ਹੀ ਹੈ ਨਹੀਂ ਗੇ।
ਇੰਨਾ ਨਹੀਂ ਦਰਖਤ, ਇੰਨਾ ਨਹੀਂ ਦਰਖਤ ਛੱਡਦੇ ਹੁਣ ਤੁਹਾਡੇ।
ਨਾ ਨਾ ਨਾ, ਨਹੀਂ ਛੱਡਦੇ
ਹਾਂ, ਉਧਰ ਹੈਗੇ ਆ
ਆਪਣੇ ਏਰੀਏ ਤੇ ਸਰਕਾਰ ਵੀ ਵੈਰੀ ਤੇ ਆਪਣੇ ਜੱਟ ਵੀ ਵੈਰੀ ਹੋਏ ਖੜੇ ਰੁੱਖਾਂ ਦੇ।
ਜੱਟ ਵੀ ਵੈਰੀ। ਹਾਂ, ਸਹੀ ਗੱਲ ਹੈ। ਚਲੋ ਚੱਲੀਏ ਵੀ। ਉਹ ਸਾਡੇ ਨਾਲ ਦੇ ਤਾਂ ਪਹਿਲਾਂ ਹੀ ਪਹੁੰਚ ਗਏ ਆ ਖਡੂਰ ਸਾਹਿਬ। ਯਾਰ ਗੁਰਦੁਆਰਾ ਹੀ ਬੜਾ ਸੋਹਣਾ ਹੈ ਨਾ, ਮਨ ਨੂੰ ਪੂਰਾ ਮੋਹਦਾ ਪਿਆ ਹੈ।
ਹਾਂ, ਬਹੁਤ ਸੋਹਣਾ। ਗੁਰੂ ਦਾ ਘਰ ਸੋਹਣਾ ਹੀ ਹੁੰਦਾ ਵੀਰ।
ਨਹੀਂ ਆ ਬੜਾ ਵਧੀਆ ਮੈਨੂੰ।
ਪੱਕਾ ਨਾ ਥਾਂ ਸਾਰਾ ਵਧੀਆ।
ਹਾਂ।
ਇਹ ਬੀਬੀ ਅਮਰੋ ਜੀ ਦਾ ਖੂਹ ਹੈ ਜੀ, ਇਤਿਹਾਸਿਕ ਖੂਹ ਜੀ। ਆਓ ਦਰਸ਼ਨ ਕਰਾਈਏ ਜੀ।
ਫੋਨ ਫਾਨ ਨਾ ਸੁੱਟ ਲਈ ਧਿਆਨ ਨਾਲ।
ਨਾ ਸੁੱਟ ਲਈ ਵਿੱਚ। ਓਏ ਆ ਜਾ, ਰਹਿਣ ਦੇ, ਬਸ ਕਰ।
ਲੈ ਆਵਾਂਗੇ ਆਪਾਂ ਚੁੱਕ ਕੇ।
ਉਹ ਵੀ ਨਿਕਲ ਆਏਗਾ ਦੇਣ, ਜਿਵੇਂ ਕਹਿੰਦਾ ਸੋਨੇ ਦਾ ਤੇਰੀ ਕੁਹਾੜੀ ਹੈ।
ਚਲੋ ਜੀ, ਚਲੋ ਆਜੋ, ਪ੍ਰਸ਼ਾਦ ਤਾਂ ਲੈ ਲਓ। ਲਵੋ ਯਾਰ ਪ੍ਰਸ਼ਾਦ, ਕੜਾਹ ਪ੍ਰਸ਼ਾਦ ਹੀ ਦੇਖ ਲਵੋ।
ਹਾਂਜੀ।
ਹੈਂ?
ਲੈਣ ਸਭ ਤੋਂ ਮਿਲੇਗਾ ਮਹਾਰਾਜ ਦੇ ਸਾਰਿਆਂ ਨੂੰ ਮਿਲਣਾ, ਸਾਰਿਆਂ ਨੂੰ ਲਾਈਨ ਚ ਲਾਈਨ ਚ।
ਠੀਕ ਹੈ।
ਪੰਗਤ ਚ ਆਓ, ਪੰਗਤ।
ਮਿਲੂਗਾ ਸਭ ਨੂੰ।
ਬਿਲਕੁਲ।
ਚੱਲ ਲਵੋ ਲਵੋ ਸਾਰੇ ਪ੍ਰਸ਼ਾਦ। ਰਾਣੇ, ਲਵੋ ਪ੍ਰਸ਼ਾਦ ਯਾਰ, ਚੱਲੀਏ। ਲੋ ਜੀ, ਆਪਾਂ ਦੇਗ ਲੈ ਲਈ ਮਹਾਰਾਜ ਦੀ। ਰਾਣੇ ਨੂੰ ਦਵਾ ਕੇ ਚਾਹ ਚਾਹ ਛਕੀਏ ਚਾਹ। ਹੈਂ?
ਛਕਣੇ ਆ, ਚਾਹ ਛਕਾਂਗੇ।
ਚਲੋ ਲਓ ਜੀ, ਚਾਹ ਛਕੀਏ ਇੱਥੇ ਆਪਾਂ, ਬੜੀ ਸਵਾਦ ਚਾਹ ਹੈ ਬਾਬਾ ਜੀ ਦੇ ਘਰ ਦੀ। ਚੱਲੀਏ।
ਅੱਠ ਵਜੇ ਨੇ, ਇੱਥੋਂ ਹੀ ਮੱਥਾ ਟੇਕ ਹੀ ਚੱਲਦੇ ਆ, ਫਿਰ ਚੱਲ ਜਾਂਗੇ ਗਾਂਹ।
ਠੀਕ ਆ।
ਹੈਂ?
ਦਸ ਕੁ ਕਿਲੋਮੀਟਰ ਰਹਿ ਗਿਆ ਇੱਥੋਂ।
ਦਸ ਕਿਲੋਮੀਟਰ ਕੁਛ ਨਹੀਂ। ਹੈਲੋ।
ਫੇਰ
ਤੇ ਉਹਦੇ ਬਾਅਦ ਫਿਰ ਬਾਰਡਰ ਤੇ ਚੱਲ ਜਾਂਗੇ ਸ਼ਾਮ, ਬਾਰਡਰ ਤਾਂ ਸ਼ਾਮ ਨੂੰ ਹੀ ਜਾਣਾ।
ਓਏ ਦਸ ਹੀ ਦੀਦਾ ਸਾਨੂੰ, ਤੀਹ ਤੂੰ ਨਹੀਂ ਦੀਦਾ।
ਦੇਖ ਲਓ ਦਰਬਾਰ ਸਾਹਿਬ, ਪਹਿਲੋਂ ਟੇਕ ਲਓ ਮੱਥਾ।
ਉੱਥੇ ਨਹੀਂ ਟਿਕਣਾ ਏਡੀ ਛੇਤੀ।
ਉਹ ਦਰਬਾਰ ਸਾਹਿਬ ਤਾਂ ਆਪਾਂ ਰਾਤ ਨੂੰ ਚੱਲਾਂਗੇ ਉਧਰ ਹੋ ਕੇ। ਚਲੋ ਚਲੋ।